खून से सना इंसान आज फिर ज़मीन पर बिखरा है, जन्नत में आज फिर कत्लेआम हुआ है।
बैठो बैठो, चलो।
ਜੀ ਹਾਂ, ਇਹ ਸਵਾਲ ਔਰਤਾਂ ਨੂੰ ਹੈ ਕਿ ਜੇਕਰ ਤੁਹਾਨੂੰ ਕੋਈ ਪੁੱਛੇ ਕਿ ਪਹਿਲਾਂ ਤੁਹਾਡੇ ਪਤੀ, ਪਿਤਾ, ਪੁੱਤਰ ਕਿਸ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾਵੇ, ਤਾਂ ਸ਼ਾਇਦ ਤੁਹਾਡੇ ਕੋਲੇ ਕੋਈ ਜਵਾਬ ਨਹੀਂ ਹੋਵੇਗਾ। ਪਰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਔਰਤਾਂ ਚੀਕ-ਚੀਕ ਕੇ ਕਹਿੰਦੀਆਂ ਰਹੀਆਂ ਕਿ ਮੇਰੇ ਪਤੀ ਨੂੰ ਤਾਂ ਮਾਰ ਦਿੱਤਾ, ਪਰ ਪੁੱਤਰ ਨੂੰ ਤਾਂ ਛੱਡ ਦਿਓ। ਜੀ ਹਾਂ, ਕੁਝ ਅਜਿਹੇ ਬੋਲ ਚੀਕ-ਚੀਕ ਕੇ ਔਰਤਾਂ ਕਹਿੰਦੀਆਂ ਰਹੀਆਂ, ਪਰ ਅੱਤਵਾਦੀਆਂ ਨੇ ਬੇਰਹਿਮੀ ਦੇ ਨਾਲ ਉੱਥੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਲਗਭਗ ਸਤਾਈ ਜਣਿਆਂ ਦੀ ਮੌਤ ਹੋ ਗਈ। ਔਰਤਾਂ ਨੂੰ ਆਪਣੇ ਪਰਿਵਾਰ ਵਾਲਿਆਂ ਦੇ ਲਈ ਅੱਤਵਾਦੀਆਂ ਦੇ ਅੱਗੇ ਭੀਖ ਮੰਗਣੀ ਪਈ। ਗੋਲੀਆਂ ਦੀ ਗੜਗੜਾਹਟ ਵਿੱਚ ਖੂਨ ਦੇ ਨਾਲ ਭਿੱਜੇ ਆਪਣਿਆਂ ਨੂੰ ਦੇਖਣਾ ਆਸਾਨ ਨਹੀਂ ਹੈ। ਸੋਚੋ, ਸੋਚ ਕੇ ਇਹ ਰੋਂਗਟੇ ਖੜੇ ਹੋ ਜਾਣਗੇ ਕਿ ਜਿਨ੍ਹਾਂ ਲੋਕਾਂ ਤੇ ਇਹ ਸਭ ਕੁਝ ਬੀਤਿਆ ਹੋਵੇਗਾ, ਉਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ। मैं तेरी उम्मीद ਤੇ जन्नत देखने आया था, मुझे क्या पता था जन्नत में ही पहुंच जाऊंਗਾ। ਪਹਿਲਗਾਮ ਹਮਲੇ ਵਿੱਚ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਏ। ਕਿਤੇ ਬੱਚਿਆਂ ਦੇ ਚਿਪਸ ਅਤੇ ਖਾਣ ਦਾ ਸਮਾਨ ਡਿੱਗਿਆ ਹੋਇਆ ਨਜ਼ਰ ਆਇਆ। ਵੀਡੀਓ ਵਿੱਚ ਕੈਦ ਹੋਏ ਇੱਕ ਇੱਕ ਸੀਨ ਨੇ ਅੱਖਾਂ ਵਿੱਚੋਂ ਹੰਝੂ ਲਿਆ ਦਿੱਤੇ। ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਕਸ਼ਮੀਰ ਵਿੱਚ ਇੰਨਾ ਵੱਡਾ ਅੱਤਵਾਦੀ ਹਮਲਾ ਹੋ ਸਕਦਾ ਹੈ। ਕਸ਼ਮੀਰ ਘੁੰਮਣ ਪਹੁੰਚੇ ਲੋਕਾਂ ਦੇ ਮਨ ਵਿੱਚ ਮੋਦੀ ਸਰਕਾਰ ਤੇ ਭਰੋਸਾ ਸੀ। ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਦੇਸ਼ ਦੇ ਲੋਕਾਂ ਨੂੰ ਉਮੀਦ ਸੀ ਕਿ ਕਸ਼ਮੀਰ ਹੁਣ ਸੱਚ ਵਿੱਚ ਜੰਨਤ ਬਣ ਗਿਆ ਹੈ। ਪਰ ਮੰਗਲਵਾਰ ਦੇ ਦਿਨ ਜੋ ਕਸ਼ਮੀਰ ਵਿੱਚ ਅਮੰਗਲ ਹੋਇਆ, ਉਸ ਨੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨਾਂ ਵਿੱਚ ਕਸ਼ਮੀਰ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ। ਅੱਤਵਾਦੀ ਕਈ ਰਾਊਂਡ ਫਾਇਰ ਕਰਦੇ ਰਹੇ, ਅਠਾਈ ਜਣਿਆਂ ਦੀ ਮੌਤ ਹੋ ਗਈ, ਕਈ ਜਣੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਮੌਤ ਦੇ ਮੰਜ਼ਰ ਦੇ ਚੰਦ ਮਿੰਟ ਪਹਿਲਾਂ ਕੁਝ ਲੋਕ ਚਾਟ ਖਾ ਰਹੇ ਸੀ, ਕੋਈ ਕਸ਼ਮੀਰ ਦੇ ਅੱਗੇ ਘੁੰਮਣ ਦਾ ਪਲਾਨ ਬਣਾ ਰਿਹਾ ਸੀ। ਕਿਸੇ ਨੂੰ ਕੀ ਪਤਾ ਸੀ ਕਿ ਕੁਝ ਪਲਾਂ ਦੇ ਵਿੱਚ ਉਹਨਾਂ ਨੂੰ ਮੌਤ ਨੇ ਘੇਰ ਲੈਣਾ ਹੈ। ਅੱਤਵਾਦੀਆਂ ਨੇ ਟੂਰਿਸਟਾਂ ਨੂੰ ਬੇਦਰਦੀ ਦੇ ਨਾਲ ਤੜਪਾ ਤੜਫਾ ਕੇ ਮਾਰਿਆ। ਅਜਿਹਾ ਅੱਤਵਾਦੀ ਹਮਲਾ ਅੱਜ ਤੋਂ ਪਹਿਲਾਂ ਨਾ ਕਿਸੇ ਨੇ ਦੇਖਿਆ ਤੇ ਨਾ ਹੀ ਝੱਲਿਆ। ਸੋ ਇਸ ਅੱਤਵਾਦੀ ਹਮਲੇ ਨੇ ਲੋਕਾਂ ਦੇ ਦਿਲ ਅਤੇ ਦਿਮਾਗ ਨੂੰ ਪੂਰੀ ਤਰ੍ਹਾਂ ਸੁੰਨ ਕਰਕੇ ਰੱਖ ਦਿੱਤਾ ਹੈ। ਆਲਮ ਇਹ ਸੀ ਕਿ ਜਦ ਫੌਜ ਦੇ ਜਵਾਨ ਲੋਕਾਂ ਦੀ ਮਦਦ ਲਈ ਪਹੁੰਚੇ ਤਾਂ ਲੋਕਾਂ ਨੇ ਉਹਨਾਂ ਨੂੰ ਵੀ ਅੱਤਵਾਦੀ ਸਮਝ ਲਿਆ ਅਤੇ ਜਾਨ ਦੀ ਭੀਖ ਮੰਗਣ ਲੱਗੇ। ਫੌਜ ਦੇ ਜਵਾਨਾਂ ਨੇ ਸਮਝਾਉਣਾ ਸ਼ੁਰੂ ਕੀਤਾ ਕਿ ਉਹਨਾਂ ਦੀ ਸੁਰੱਖਿਆ ਲਈ ਆਏ ਨੇ, ਪਰ ਲੋਕ ਮੰਨਣ ਲਈ ਤਿਆਰ ਨਾ ਹੋਏ ਕਿਉਂਕਿ ਦਹਿਸ਼ਤ ਹੀ ਇੰਨੀ ਫੈਲ ਚੁੱਕੀ ਸੀ। ਇੱਕ ਮਹਿਲਾ ਦਾ ਵੀਡੀਓ ਵਾਇਰਲ ਹੋਇਆ ਹੈ। ਮਹਿਲਾ ਰੋ ਰੋ ਕੇ ਕਹਿ ਰਹੀ ਹੈ ਕਿ ਮੇਰੇ ਬੇਟੇ ਨੂੰ ਤਾਂ ਛੱਡ ਦਿਓ, ਬੇਟਾ ਫਟੀ ਪੈਂਟ ਵਿੱਚ ਲਹੂ ਲੁਹਾਨ ਵਿੱਚ ਇੱਕ ਪੱਥਰ ਦੇ ਟੁਕੜੇ ਤੇ ਬੈਠਾ ਹੈ। ਪਹਿਲਗਾਮ ਤੋਂ ਜੋ ਵੀਡੀਓਜ਼ ਆ ਰਹੀਆਂ ਨੇ, ਉਹ ਦੇਸ਼ ਵਾਸੀਆਂ ਦੇ ਖੂਨ ਨੂੰ ਹੋਰ ਵੀ ਉਬਾਲਾ ਦੇ ਰਹੀਆਂ ਨੇ। ਸੋ ਹੁਣ ਪੂਰੇ ਦੇਸ਼ ਦੀ ਨਜ਼ਰ ਪੀਐਮ ਮੋਦੀ ਦੇ ਵੱਲ ਹੈ ਕਿ ਆਖਰ ਪੀਐਮ ਮੋਦੀ ਸਰਕਾਰ ਅੱਤਵਾਦੀਆਂ ਨੂੰ ਲੈ ਕੇ ਅਗਲਾ ਕਿਹੜਾ ਕਦਮ ਚੁੱਕਣ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਕਿਹਾ ਗਿਆ ਹੈ ਕਿ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ ਜਾਊਗਾ। ਪਰ ਇਹਨਾਂ ਵੀਡੀਓਜ਼ ਅਤੇ ਇਹਨਾਂ ਤਸਵੀਰਾਂ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ ਅੰਨ੍ਹੇਵਾਹ ਗੋਲੀਆਂ ਚਲਾ ਕੇ ਆਪਣਿਆਂ ਦੇ ਸਾਹਮਣੇ ਹੀ ਆਪਣਿਆਂ ਨੂੰ ਖਤਮ ਕਰ ਦਿੱਤਾ ਗਿਆ ਹੈ।